24 ਅਗਸਤ 2025 ਨੂੰ ਸ਼ਾਮ ਦੇ 3 ਵੱਜਣ ਵਾਲੇ ਨੇ ਤੇ ਪੰਜਾਬ ਦੇ ਕਈ ਸਾਰੇ ਹਿੱਸਿਆਂ 'ਚ ਵਰਖਾ ਹੋ ਚੁੱਕੀ ਹੈ। ਮਾਨਸੇ ਵੀ ਕੁਛ ਹਿੱਸਾ ਕਵਰ ਹੋ ਚੁੱਕਾ ਹੈ ਤੇ ਜਿਹੜਾ ਕੁਛ ਏਰੀਆ ਪਟਿਆਲੇ ਸਾਈਡ ਦਾ ਰਹਿ ਗਿਆ, ਉੱਥੇ ਵੀ ਸੰਭਾਵਨਾ ਹੈ ਕਿ ਜਲਦੀ ਵਰਖਾ ਪਹੁੰਚੇਗੀ। ਜੇਕਰ ਅਸੀਂ 25 ਅਤੇ 26 ਅਗਸਤ 2025 ਦੀ ਗੱਲ ਕਰੀਏ ਤਾਂ ਵਰਖਾ ਜਾਰੀ ਰਹੇਗੀ। ਤੁਸੀਂ ਜਿਹੜੀ ਅੱਜ ਵਰਖਾ ਹੋਈ ਹੈ, ਜਿਹਦੇ ਵਿੱਚ ਕਿ ਸਿਸਟਮ ਬੜਾ ਸਲੋ ਚੱਲ ਕੇ ਤੇ ਜਿੱਥੇ ਜਿੱਥੇ ਮੀਂਹ ਪਾ ਕੇ ਗਿਆ, ਉੱਥੇ ਕਾਫੀ ਦੇਰ ਤੱਕ ਮੀਂਹ ਪਿਆ। ਇਹ ਨਹੀਂ ਕਿ ਮੀਂਹ ਆਇਆ ਤੇ ਵਰਖਾ ਬੱਦਲ ਗਾਂਹ ਭੱਜ ਗਿਆ। ਇਸੇ ਤਰੀਕੇ ਤੋਂ ਮਤਲਬ ਕਿ ਇਹ ਤਾਂ ਹਜੇ ਤੱਕ ਟ੍ਰੇਲਰ ਹੈ, ਮੇਨ ਸਿਸਟਮ ਦੀਆਂ ਹਵਾਵਾਂ ਪਹੁੰਚੀਆਂ, ਉਹਦੇ ਕਰਕੇ ਹੋਇਆ ਹੈ। ਮੇਨ ਸਿਸਟਮ 25 ਅਤੇ 26 ਨੂੰ ਆਏਗਾ। ਇਸ ਸਮੇਂ ਪੂਰਾ ਹੀ ਹਲਕਾ ਗੰਗਾਨਗਰ, ਹਨੂਮਾਨਗੜ੍ਹ ਤੋਂ ਲੈ ਕੇ ਪੂਰਾ ਪੰਜਾਬ, ਆਪਣਾ ਚੰਡੀਗੜ੍ਹ, ਹਿਮਾਚਲ, ਉੱਤਰਾਖੰਡ, ਹਰਿਆਣਾ, ਲਗਭਗ ਸਾਰਾ ਹੀ ਏਰੀਆ ਅਗਲੇ 2 ਦਿਨ ਦੇ ਵਿੱਚ ਵਰਖਾ ਨੇ ਕਵਰ ਕਰ ਲੈਣਾ। ਅੱਜ ਬਹੁਤ ਸੋਹਣੀ ਵਰਖਾ ਹੋਈ ਹੈ ਤੇ ਇੰਨਾ ਹੀ ਨਹੀਂ, ਇਸ ਵਰਖਾ ਤੋਂ ਬਾਅਦ ਦੇ ਵਿੱਚ ਸਤੰਬਰ ਦੇ ਪਹਿਲੇ ਹਫ਼ਤੇ ਫਿਰ ਸਾਨੂੰ ਚੰਗੀ ਵਰਖਾ ਦੇਖਣ ਨੂੰ ਮਿਲੇਗੀ। ਤਾਪਮਾਨ ਵੀ ਹੁਣ ਡਿੱਗੇਗਾ, ਤਾਪਮਾਨ ਵੀ ਡਿੱਗ ਪਵੇਗਾ ਤੇ ਚੰਗੀ ਵਰਖਾ ਦੀ ਛੁੱਟੀਆਂ ਲੱਗਣਗੀਆਂ। ਕਈ ਜਗ੍ਹਾ ਤੇ ਫਿਰ ਭਾਰੀ ਤੋਂ ਅਤੀ ਭਾਰੀ ਵਰਖਾ ਵੀ ਦੇਖਣ ਨੂੰ ਮਿਲੇਗੀ। ਬਾਕੀ ਸ਼ਾਮ ਨੂੰ ਵੱਡੀ ਵੀਡੀਓ ਰਾਹੀਂ ਗੱਲ ਕਰਦੇ ਹਾਂ।